ਹਾਂਜੀ, ਸਤਿ ਸ਼੍ਰੀ ਅਕਾਲ ਜੀ, ਆਪਣੇ ਚੈਨਲ ਤੇ ਸਵਾਗਤ ਹੈ ਜੀ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਦੇ ਰਹੋ ਜੀ। ਤੇ ਅੱਜ ਤੁਹਾਨੂੰ ਵਿਖਾ ਰਹੇ ਪੋਲਟਰੀ ਦੀ ਮੈਡੀਸਿਨ ਬਾਰੇ। ਤੇ ਜਦੋਂ 10ਵੇਂ ਦਿਨ ਚੂਚੇ ਚੁੰਝ ਕੱਟਣੀ ਆ, ਉਸ ਤੋਂ ਬਾਅਦ ਦੇਣਾ ਵਾ ਬਾਇਓ ਕੇ ਫੋਰੇਟ। ਇਹ ਵਿਟਾਮਿਨ ਕੇ ਹੈ, ਇਹਦੇ ਨਾਲ ਮਤਲਬ ਕਿ ਜੇ ਗਰਮੀ 'ਚ ਬਲੱਡ ਜ਼ਿਆਦਾ ਵਗਦਾ, ਜੇ ਚੁੰਝ ਕੱਟੀ ਜਾਵੇ ਤੇ ਇਹ ਰੋਕ ਦਿੰਦਾ ਵਾ। ਤੇ ਇਹਦੀ ਡੋਜ਼ ਹੈਗੀ ਆ 10 ਗ੍ਰਾਮ 500 ਬਰਡਸ ਨੂੰ ਪੈਣੀ ਆ ਤੇ 12 ਘੰਟੇ ਦੇ ਪਾਣੀ ਵਿੱਚ ਦੇਣਾ ਸਿਰਫ। ਤੇ ਇਹਦੇ ਨਾਲ ਨਾਲ ਆਹ ਦੇਣਾ ਵਾ, ਇਹ ਲੀਵਰ ਪ੍ਰੋਟੈਕਟ ਆ, ਤੇ ਇਹ ਵੈਸੇ 12 ਤੋਂ 20 ਦਿਨ ਵੀ ਦੇਣਾ ਵਾ, ਤੇ ਇਹਦੇ ਨਾਲ ਵੀ ਦੇਈ ਜਾਓ, ਕੋਈ ਚੱਕਰ ਨਹੀਂ ਗਾ। ਤੇ ਆਹ ਜਿਹੜੀ ਆ ਕਲਸੀਸਾਰ, ਇਹ 12 ਤੋਂ 18 ਦਿਨ ਦੇਣੀ ਆ, 200 ml 500 birds ਨੂੰ ਦੇਣੀ ਆ, ਤੁਸੀਂ ਦੇ ਸਕਦੇ ਹੋ। ਆ ਗਈ। ਤੇ ਇਹ ਡੀਵਾਰਮਿੰਗ ਲਈ ਹੁੰਦੀ ਆ, ਕੀੜੇ ਆਵੇ, ਕੀੜੇ ਮਤਲਬ ਕਿ ਪੈ ਜਾਂਦੇ ਜਿਵੇਂ, ਡੀਵਾਰਮਿੰਗ ਲਈ ਇਹ 15ਵੇਂ ਦਿਨ ਦੇਣੀ ਆ। ਇਹਦੀ 1 ਲੀਟਰ ਦੀ ਪੈਕਿੰਗ ਆਉਂਦੀ ਹੈ, ਤੁਸੀਂ ਦੇ ਸਕਦੇ ਹੋ। ਤੇ ਇਹਦੀ ਡੋਜ਼ ਹੈਗੀ ਆ 1 ml 12 birds ਨੂੰ ਦੇਣੀ ਆ। ਇਹਦੀ 1 ਲੀਟਰ ਦੀ ਪੈਕਿੰਗ ਆਉਂਦੀ ਹੈ। ਤੇ ਅੱਜ ਦੇ ਲਈ ਇੰਨਾ ਹੀ, ਤੇ ਤੁਹਾਨੂੰ ਹੋਰ ਵੀ ਮੈਡੀਸਿਨ ਦਿਖਾਉਂਦੇ ਰਵਾਂਗੇ ਜਿਹੜੀਆਂ ਜਿਹੜੀਆਂ ਦੇਣੀਆਂ ਵਾ। ਤੇ ਵੀਡੀਓ ਨੂੰ ਕਰ ਲਿਓ ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਦੇ ਰਹੋ ਜੀ। ਧੰਨਵਾਦ ਜੀ ਵੀਡੀਓ ਦੇਖਣ ਲਈ।